ਮੈਂ ਅੱਜ
ਮੈਂ ਅੱਜ ਚੌਦਾਂ ਜੂਨ
ਚੌਦਾਂ ਜੂਨ ਵਿਸ਼ਵ ਵਿਸ਼ਵ ਰਕਤਦਾਨੀ ਦਿਵਸ
ਵਿਸ਼ਵ ਰਕਤਦਾਨ ਦਿਵਸ
ਦੋ ਹਜ਼ਾਰ ਪੱਚੀ ਨੂੰ ਇਹ ਸੰਕਲਪ ਕਰਦਾ ਕਰਦਾ ਹਾਂ
ਦੋ ਹਜ਼ਾਰ ਪੱਚੀ ਨੂੰ ਇਹ ਸੰਕਲਪ ਕਰਦਾ ਹਾਂ ਕਿ ਮੈਂ ਨਿਯਮਤ ਤੌਰ ਤੇ ਖੂਨਦਾਨ ਕਰਾਂਗਾ।
ਕਿ ਮੈਂ ਨਿਯਮਤ ਤੌਰ ਤੇ ਖੂਨਦਾਨ ਕਰਾਂਗਾ। ਭਾਰਤ ਵਿੱਚ ਖੂਨ ਦੀ ਲੋੜ ਨੂੰ
ਭਾਰਤ ਵਿੱਚ ਖੂਨ ਦੀ ਲੋੜ ਨੂੰ ਧਿਆਨ ਵਿੱਚ ਰੱਖਦਿਆਂ
ਧਿਆਨ ਵਿੱਚ ਰੱਖਦਿਆਂ ਮੈਂ ਇਹ ਸੰਕਲਪ ਕਰਦਾ ਹਾਂ
ਮੈਂ ਇਹ ਸੰਕਲਪ ਕਰਦਾ ਹਾਂ
ਕਿ ਮੈਂ ਆਪਣੇ ਪਰਿਵਾਰਕ
ਕਿ ਮੈਂ ਆਪਣੇ ਪਰਿਵਾਰਕ
ਮੈਂਬਰਾਂ ਅਤੇ ਦੋਸਤਾਂ
ਮੈਂਬਰਾਂ ਤੇ ਦੋਸਤਾਂ, ਰਿਸ਼ਤੇਦਾਰਾਂ, ਸਹਿਯੋਗੀਆਂ ਅਤੇ ਆਮ ਜਨਤਾ ਵਿੱਚ ਨਿਯਮਤ, ਸਵੈ ਇੱਛੁਕ ਅਤੇ ਮੁਫਤ ਰਕਤਦਾਨ ਕਰਾਂਗਾ।
ਰਿਸ਼ਤੇਦਾਰਾਂ, ਸਹਿਯੋਗੀਆਂ ਅਤੇ ਆਮ ਜਨਤਾ ਵਿੱਚ ਨਿਯਮਤ, ਸਵੈ ਇੱਛੁਕ ਅਤੇ ਮੁਫਤ ਰਕਤਦਾਨ ਕਰਾਂਗਾ। ਇਸ ਬਾਰੇ ਸਾਰਿਆਂ ਨੂੰ ਜਾਗਰੂਕ ਕਰਾਂਗਾ।
ਇਸ ਬਾਰੇ ਸਾਰਿਆਂ ਨੂੰ ਜਾਗਰੂਕ ਕਰਾਂਗਾ।
ਇਸ ਦੇ ਨਾਲ ਨਾਲ ਮੈਂ ਇਹ ਸੰਕਲਪ ਕਰਦਾ ਹਾਂ ਕਿ ਜਦੋਂ ਵੀ ਕਿਸੇ ਨੂੰ ਰਕਤ ਦੀ ਲੋੜ ਪਵੇਗੀ, ਮੈਂ ਕਿਸੇ ਵੀ ਲਾਲਚ ਜਾਂ ਭੇਦਭਾਵ ਤੋਂ ਬਿਨਾਂ ਰਕਤਦਾਨ ਕਰਾਂਗਾ।
ਇਸ ਦੇ ਨਾਲ ਨਾਲ ਮੈਂ ਇਹ ਸੰਕਲਪ ਕਰਦਾ ਹਾਂ ਕਿ ਜਦੋਂ ਵੀ ਕਿਸੇ ਨੂੰ ਰਕਤ ਦੀ ਲੋੜ ਪਵੇਗੀ, ਮੈਂ ਕਿਸੇ ਵੀ ਲਾਲਚ ਜਾਂ ਭੇਦਭਾਵ ਤੋਂ ਬਿਨਾਂ ਰਕਤਦਾਨ ਕਰਾਂਗਾ।
ਮੈਂ ਇਹ ਯਕੀਨ ਬਣਾਉਂਗਾ
ਮੈਂ ਇਹ ਯਕੀਨੀ ਬਣਾਉਂਗਾ
ਮੈਂ ਇਹ ਯਕੀਨ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ
ਮੈਂ ਇਹ ਯਕੀਨ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਕਿ ਰਕਤ ਦੀ ਘਾਟ ਦੇ ਨਾਲ ਕਿਸੇ ਦੀ ਜਾਨ ਨਾ ਜਾਵੇ।
ਕਿ ਰਕਤ ਦੀ ਘਾਟ ਦੇ ਨਾਲ ਕਿਸੇ ਦੀ ਜਾਨ ਨਾ ਜਾਵੇ।
ਦੇਖੋ, ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਾਡੇ ਸਿਵਲ ਸਰਜਨ ਸਾਹਿਬਾਨ ਡਾਕਟਰ ਪਵਨ ਕੁਮਾਰ ਜੀ ਤੇ ਡਾਕਟਰ ਦਵਿੰਦਰਪਾਲ ਸਿੰਘ ਐਸਐਮਓ ਜੀ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅੱਜ ਸਾਡੇ ਪੂਰੇ ਜਿਹੜਾ ਬਲਾਕ ਹੈ, ਇਹਦੇ ਵਿੱਚ ਹਰ ਸ਼ੁੱਕਰਵਾਰ ਐਕਟੀਵਿਟੀ ਕੀਤੀ ਜਾਂਦੀ ਹੈ, ਜਿਹਦੇ ਵਿੱਚ ਅਸੀਂ ਸਾਰੇ ਦਫ਼ਤਰਾਂ, ਘਰਾਂ ਦੇ ਵਿੱਚ ਜਾ ਕੇ ਸਾਡੇ ਹੈਲਥ ਵਰਕਰ ਜਿਹੜਾ ਹੈਗਾ ਉਹ ਚੈੱਕ ਕਰਦੇ ਆ ਵੀ ਕਿਤੇ ਪਾਣੀ ਤਾਂ ਨਹੀਂ ਭਰਿਆ ਹੋਇਆ, ਕਿਉਂਕਿ ਡੇਂਗੂ ਤੇ ਮਲੇਰੀਆ ਦਾ ਸੀਜ਼ਨ ਹੈ। ਇਹਦੇ ਵਿੱਚ ਅਸੀਂ ਕੋਸ਼ਿਸ਼ ਸਭ ਤੋਂ ਜ਼ਿਆਦਾ ਸਾਡੀ ਇਹੀ ਹੈ ਕਿ ਡੇਂਗੂ ਤੇ ਮਲੇਰੀਆ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਇਸ ਦੇ ਨਾਲ ਹੀ ਅੱਜ ਜੋ ਅਸੀਂ ਪੂਰੀ ਐਕਟੀਵਿਟੀ ਦਾ ਸਾਰਾ ਪ੍ਰੋਗਰਾਮ ਸੀਗਾ ਸਾਡਾ, ਇਹਦੇ ਵਿੱਚ ਅਸੀਂ ਉਹਨੂੰ ਇੱਕ ਹਰ ਜਿੱਥੇ ਵੀ ਪ੍ਰੋਗਰਾਮ ਪੂਰਾ ਹੋ ਰਿਹਾ ਵੀਕਸ, ਉੱਥੇ ਇੱਕ ਦਿਨ ਮਨਾ ਰਹੇ ਹਾਂ, ਜਿਹਨੂੰ ਵਰਲਡ ਮਲੇਰੀਆ ਡੇ ਦਾ ਨਾਂ 'ਤੇ ਚੌਦਾਂ ਤਰੀਕ ਹੈ, ਇਹਨੂੰ ਵਰਲਡ ਮਲੇਰੀਆ ਡੇ ਦੇ ਤੌਰ 'ਤੇ ਮਨਾਇਆ ਜਾ ਰਿਹਾ। ਔਰ ਇੱਥੇ ਸਾਰਿਆਂ ਨੇ ਪੂਰਾ ਜਿਹੜਾ ਹੈਗਾ, ਜਿਹੜਾ ਪੂਰੀ ਤਨਦੇਹੀ ਨਾਲ ਜਿਹੜੇ ਸਾਡੇ ਹੈਲਥ ਵਰਕਰ ਹੈ ਪਿੰਡਾਂ 'ਚ ਉਹਨੂੰ ਪੂਰਾ ਸਿਰੇ ਚੜ੍ਹਾ ਰਹੇ।
ਸਰ, ਇੱਕ ਜਿਹੜਾ ਆਪਾਂ ਬਚਾ ਮਲੇਰੀਆ ਬਚਾਅ ਲਈ ਕੀ ਕੀ ਕਰਨਾ ਚਾਹੀਦਾ?
ਦੇਖੋ, ਸਾਨੂੰ ਜਿਹੜਾ ਸਵੇਰ ਦੇ ਟਾਈਮ ਤੇ ਜਿਹੜਾ ਬਾਹਾਂ ਦੇ ਕੱਪ- ਕੱਪੜੇ ਪੂਰੇ ਢੱਕ ਕੇ ਰੱਖਣੇ ਚਾਹੀਦੇ ਆ। ਤਾਂ ਬਹੁਤ ਜਿਹੜਾ ਇਹ ਮਲੇਰੀਆ, ਜਿਹੜਾ ਡੇਂਗੂ ਦਾ ਮੱਛਰ ਹੈ, ਇਹ ਸਵੇਰੇ ਸਵੇਰੇ ਜ਼ਿਆਦਾ ਜਿਹੜਾ ਉੱਡਦਾ ਹੈ ਔਰ ਸਾਫ਼ ਪਾਣੀ ਦੇ ਉੱਤੇ ਇਹ ਪੈਦਾ ਹੁੰਦਾ। ਸਾਨੂੰ ਇੱਕ ਜਿਹੜਾ ਵੀ ਜਿੱਦਾਂ ਘਰਾਂ 'ਚ ਕੋਈ ਟਿਊਬਾਂ ਪਈਆਂ, ਘਰਾਂ 'ਚ ਕੋਈ ਗਮਲੇ ਹੈ, ਇਹਨਾਂ 'ਚ ਪਾਣੀ ਨਹੀਂ ਭਰਨ ਦੇਣਾ ਚਾਹੀਦਾ। ਇਹਨਾਂ ਦਿਨਾਂ 'ਚ ਸਾਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਕਿਤੇ ਵੀ ਪਾਣੀ ਜਿਹੜਾ ਇਕੱਠਾ ਨਾ ਹੋਵੇ, ਬਰਸਾਤ ਦਾ ਪਾਣੀ ਹੋ ਗਿਆ ਜਾਂ ਨਾਰਮਲ ਪਾਣੀ ਵੀ ਜਿਹੜਾ ਕਿਤੇ ਇਕੱਠਾ ਨਾ ਹੋਵੇ।
ਸਰ, ਅੱਜ ਇੱਕ ਬਲੱਡ ਡੋਨੇਟ ਨੂੰ ਲੈ ਕੇ ਵੀ ਇੱਕ ਕੈਂਪ ਲਗਾਇਆ ਗਿਆ, ਤੁਹਾਡੇ ਕੋਲ ਕੀ?
ਇਹ ਇੱਕ ਓਥ ਦਿੱਤੀ ਗਈ ਹੈ ਗੌਰਮੈਂਟ ਵੱਲੋਂ, ਇੱਕ ਜਿਹੜਾ ਅੱਜ ਜਿਹੜਾ ਬਲੱਡ ਡੋਨੇਸ਼ਨ ਡੇ ਮਨਾਇਆ ਜਾ ਰਿਹਾ। ਇਹਦੇ ਵਿੱਚ ਅਸੀਂ ਸਾਰੇ ਬੱਚਿਆਂ ਤੋਂ ਸਟੂਡੈਂਟਸ ਨਾਲ ਸੀਗੇ, ਸਾਡੇ ਹੈਲਥ ਵਰਕਰ, ਸਾਡੇ ਹਸਪੀਟਲ ਦੇ ਮੁਲਾਜ਼ਮ, ਇਹਨਾਂ ਨੇ ਇੱਕ ਓਥ ਲਈ ਹੈ ਕਿ ਜਿਹੜਾ ਖੂਨ ਹੈ, ਕਿਸੇ ਨੂੰ ਵੀ ਲੋੜ ਪੈਂਦੀ ਹੈ, ਬਿਨਾਂ ਕਿਸੇ ਜਾਤ ਪਾਤ ਦੇ ਭੇਦ ਤੋਂ ਅਸੀਂ ਕਿਸੇ ਵੀ ਟਾਈਮ ਖੂਨ ਜਿਹੜਾ ਦੇਵਾਂਗੇ। ਇਹ ਸਾਰਿਆਂ ਨੇ ਹੀ ਅੱਜ ਓਥ ਲਈ ਹੈ, ਜਿਹੜੀ ਕਿ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਖੂਨ ਦਾਨ ਜਿਹੜਾ ਹੈਗਾ ਸਭ ਤੋਂ ਮਹਾਨ ਦਾਨ ਮੰਨਿਆ ਗਿਆ।
ਲੱਗਦਾ ਕਿ ਆਮ ਲੋਕਾਂ ਨੂੰ ਵੀ ਬਲੱਡ ਦਾ ਦਾਨ ਕਰਨਾ ਚਾਹੀਦਾ ਇਹਦੇ ਨਾਲ?
ਕਿਉਂਕਿ ਸਾਨੂੰ ਰੂਟੀਨ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਹੈ ਕਿ ਲੋਕ ਜਿਹੜਾ ਆਪਣੇ ਜਿੱਦਾਂ ਆਪਰੇਸ਼ਨ ਜਾਂ ਡਿਲੀਵਰੀ ਕੇਸ ਹੁੰਦਾ, ਆਪਣੇ ਵਾਈਫ ਨੂੰ ਵੀ ਬਲੱਡ ਦੇਣ ਲਈ ਤਿਆਰ ਨਹੀਂ ਹੁੰਦੇ। ਤੇ ਪਰ ਸਾਡੇ ਕੋਲ ਨੌਜਵਾਨ ਸਭਾ ਜਿਹੜੀਆਂ ਬਣੀਆਂ ਹੋਈਆਂ, ਪਿੰਡਾਂ ਵਿੱਚ ਗਰੁੱਪ ਬਣੇ ਹੋਏ ਨੇ, ਸ਼ਹਿਰਾਂ 'ਚ ਗਰੁੱਪ ਬਣੇ ਹੋਏ ਨੇ, ਬੜੇ ਮੁੰਡਿਆਂ ਨੇ ਬਹੁਤ ਭਾਵਨਾ ਹੈ ਕਿ ਉਹ ਬਲੱਡ ਦਿੰਦੇ ਆ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਣੇ ਪਰਿਵਾਰ 'ਚ ਕਿਤੇ ਲੋੜ ਪੈਂਦੀ ਹੈ, ਕਿਸੇ ਰਿਸ਼ਤੇਦਾਰ 'ਚ, ਕਿਸੇ ਖਾਸ ਸੰਬੰਧੀ ਨੂੰ ਕਿਤੇ ਜਾਂ ਪਿੰਡ ਵਿੱਚ, ਤੇ ਆਪਣਾ ਬਲੱਡ ਦਾਨ ਜ਼ਰੂਰ ਕਰਨ।